ਕੈਨਮ ਵੀਜ਼ੇ ਵਾਲੇ, ਤੁਸੀਂ ਜੋ ਕੁਝ ਕੀਤਾ, ਹੁਣ ਤੁਹਾਡੀ ਅਸੀਂ ਮੰਜੀ ਪੀੜ੍ਹੀ ਅਸੀਂ ਠੋਕਾਂਗੇ, ਤੁਸੀਂ ਯਾਦ ਰੱਖਿਓ।
ਬੀਤੇ ਦਿਨ ਮੋਹਾਲੀ ਦੇ ਸੈਕਟਰ ਚੌਂਤੀ ਵਿੱਚ ਕੱਲ੍ਹ ਜੋ ਮਸਲਾ ਹੋਇਆ ਸੀ, ਉਸ ਨੂੰ ਲੈ ਕੇ Bhana Sidhu ਨੇ ਲਾਈਵ ਆ ਕੇ ਵੱਡਾ ਐਲਾਨ ਕਰ ਦਿੱਤਾ ਹੈ। ਦਰਅਸਲ ਮਾਮਲਾ ਇਹ ਸੀ ਕਿ ਮੋਹਾਲੀ ਦੇ ਚੌਂਤੀ ਸੈਕਟਰ ਵਿੱਚ ਇੱਕ ਕੈਨਮ ਵੀਜ਼ਾ ਸੈਂਟਰ ਹੈ, ਜਿਸ ਵਿੱਚ ਇੱਕ ਨੌਜਵਾਨ ਤੋਂ ਵਿਦੇਸ਼ ਭੇਜਣ ਦੇ ਨਾਮ ਤੇ ਪੈਸੇ ਲੈ ਕੇ ਉਸ ਨਾਲ ਧੋਖਾ ਕੀਤਾ ਗਿਆ ਸੀ, ਜਿਸ ਤੋਂ ਬਾਅਦ Bhana Sidhu ਦੀ ਟੀਮ ਪੈਸੇ ਵਾਪਸ ਕਰਵਾਉਣ ਦੇ ਲਈ ਕੱਲ੍ਹ ਗਈ ਸੀ। ਉਹਨਾਂ ਦੇ ਨਾਲ ਪੰਜਾਬ ਪੁਲਿਸ ਤੇ ਪ੍ਰਸ਼ਾਸਨ ਨੇ ਸ਼ਰੇਆਮ ਧੱਕਾ ਕੀਤਾ। ਤੁਸੀਂ ਤਸਵੀਰਾਂ ਦੇ ਵਿੱਚ ਵੀ ਸਾਫ਼ ਦੇਖ ਸਕਦੇ ਹੋ, ਜਿਸ ਤੋਂ ਬਾਅਦ ਹੁਣ Bhana Sidhu ਨੇ ਲਾਈਵ ਆ ਕੇ ਪ੍ਰਸ਼ਾਸਨ ਦੀ ਵੀ ਹਨੇਰੀ ਬਣਾ ਦਿੱਤੀ ਹੈ ਤੇ ਕੈਨਮ ਸੈਂਟਰ ਵਾਲਿਆਂ ਨੂੰ ਵੀ ਭਾਨੇ ਨੇ ਵੱਡਾ ਜਵਾਬ ਦਿੱਤਾ ਹੈ ਤੇ ਉਸਨੇ ਸ਼ਰੇਆਮ ਲਾਈਵ ਆ ਕੇ ਵੱਡੀਆਂ ਗੱਲਾਂ ਕਹਿ ਦਿੱਤੀਆਂ ਹਨ। ਤੇ ਬਾਕੀ Bhana Sidhu ਨੇ ਕੀ ਕਿਹਾ ਵੀਡੀਓ ਦੇ ਵਿੱਚ ਲਾਈਵ ਆ ਕੇ, ਤੁਸੀਂ ਵੀ ਦੇਖੋ ਇਸ ਵੀਡੀਓ ਦੇ ਵਿੱਚ।
ਅੱਜ ਜੋ ਚੌਂਤੀ ਸੈਕਟਰ ਦੇ ਵਿੱਚ ਸਾਡੇ ਨੌਜਵਾਨਾਂ ਨਾਲ ਤਸ਼ੱਦਦ ਕੀਤਾ ਗਿਆ ਕੈਨਮ ਵੀਜ਼ੇ ਵੱਲੋਂ, ਤੁਸੀਂ ਕੈਨਮ ਵੀਜ਼ੇ ਵਾਲੇ ਯਾਦ ਰੱਖੋਗੇ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਨਾਲ ਬਣਨਾ ਕੀ ਆ। ਮੈਂ ਅੱਜ ਵੱਖ-ਵੱਖ ਪਿੰਡਾਂ ਦੇ ਵਿੱਚ ਇੱਧਰ, ਕਿਉਂਕਿ ਸਾਡਾ ਤੇਰਾਂ ਤਰੀਕ ਨੂੰ ਪ੍ਰੋਗਰਾਮ ਆ, ਮੈਂ ਲੋਕਾਂ ਨੂੰ ਕਹਿੰਦਾ ਫਿਰਦਾ ਸੀਗਾ ਜਿਹੜਾ ਤਪਾ ਮੰਡੀ ਵਿੱਚ ਹੈ, ਪਰ ਉਧਰੋਂ ਮਹਿੰਗਾ ਸਿੱਧੂ ਸਾਡੀ ਪੂਰੀ ਟੀਮ ਚੌਂਤੀ ਸੈਕਟਰ ਦੇ ਵਿੱਚ ਗਈ ਸੀਗੀ। ਕੈਨਮ ਵੀਜ਼ੇ ਵਾਲੇ ਤੋਂ ਪੈਸੇ ਲੈਣੇ ਸੀਗੇ, ਉਹਨਾਂ ਨੇ ਪੁਲਿਸ ਲਿਆ ਕੇ ਸਾਡੇ ਨੌਜਵਾਨਾਂ ਜਿਹੜੀਆਂ ਪੱਗਾਂ ਲਾਹੀਆਂ ਨੇਗੀਆਂ ਨਾ, ਇਸ ਦੇ ਜ਼ਿੰਮੇਵਾਰ ਕੈਨਮ ਵੀਜ਼ੇ ਵਾਲੇ ਤੁਸੀਂ ਹੋ ਤੇ ਪੁਲਿਸ ਪ੍ਰਸ਼ਾਸਨ ਹੈ। ਆਉਣ ਵਾਲੇ ਸਮੇਂ ਦੇ ਵਿੱਚ ਐਡਾ ਵੱਡਾ ਪ੍ਰਦਰਸ਼ਨ ਕਰਾਂਗੇ ਕਿ ਤੁਸੀਂ ਯਾਦ ਰੱਖੋਗੇ। ਜਿਹੜੀਆਂ ਸਾਡੀਆਂ ਨੌਜਵਾਨਾਂ ਦੀਆਂ ਪੱਗਾਂ ਤੁਸੀਂ ਪੈਰਾਂ ਥੱਲੇ ਰੋਲੀਆਂ ਨੇ ਨਾ, ਇਹਦਾ ਤੁਹਾਡੀ ਭਰਪਾਈ ਤੁਹਾਨੂੰ ਬਹੁਤ ਵੱਡੀ ਕਰਨੀ ਪੈਣੀ ਆ, ਬਹੁਤ ਵੱਡੀ। ਪੱਗ ਸਾਡੇ ਲਈ ਅਸੀਂ ਮਰ ਸਕਦੇ ਹਾਂ, ਪੱਗ ਸਾਡੀ ਸ਼ਾਨ ਹੈ, ਪੱਗ ਸਾਡੀ ਜਾਨ ਹੈ। ਤੁਸੀਂ ਪੱਗਾਂ ਵਿੱਚ ਮੈਂ ਵੀਡੀਓ ਤੁਹਾਨੂੰ ਅੱਗੇ ਲਾ ਦੇਣਾ ਸਾਰੀਆਂ, ਜਨਤਕ ਤੌਰ ਤੇ ਮੈਂ ਪਬਲਿਕ ਕਰਨ ਲੱਗਦਾ ਹਾਂ ਵੀਡੀਓ ਸਾਰੀਆਂ। ਤੇ ਇਹ ਬਹੁਤ ਵੱਡਾ ਇਹਨਾਂ ਨੇ ਧੱਕਾ ਕੀਤਾ ਤੇ ਇਸ ਦੀ ਜਿਹੜੀ ਧੱਕੇ ਦੀ ਭਰਪਾਈ ਹੁਣ ਅਸੀਂ ਵੱਡੇ ਪ੍ਰੋਟੈਸਟ ਨਾਲ ਕਰਾਂਗੇ। ਕੈਨਮ ਵੀਜ਼ਾ ਚੌਂਤੀ ਸੈਕਟਰ ਚੰਡੀਗੜ੍ਹ ਦੇ ਵਿੱਚ ਆ, ਇਸ ਦੇ ਵਿੱਚ ਕੋਈ ਵੀ ਜੇ ਕੋਈ ਹੁਣ ਇਸ ਤੋਂ ਬਾਅਦ ਪੰਜਾਬੀ ਵੀਜ਼ਾ ਲਵਾਉਣ ਲਈ ਗਿਆ ਤਾਂ ਉਹ ਆਪਣਾ ਆਪ ਜ਼ਿੰਮੇਵਾਰ ਹੋਵੇਗਾ। ਕੈਨਮ ਵੀਜ਼ੇ ਵਾਲਿਓ, ਤੁਸੀਂ ਜੋ ਕੁਛ ਕੀਤਾ, ਹੁਣ ਤੁਹਾਡੀ ਅਸੀਂ ਮੰਜੀ ਪੀੜ੍ਹੀ ਅਸੀਂ ਠੋਕਾਂਗੇ, ਤੁਸੀਂ ਯਾਦ ਰੱਖਿਓ।
ਪੰਜਾਬ ਦੀ ਹਰ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।